ਹੈਲੋ ਦੋਸਤੋ, ਸੋ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਤਨਹਾਈ ਬਾਰੇ। ਲੋਨਲੀਨੈਸ ਇੱਕ ਐਸੀ ਚੀਜ਼ ਜੋ ਸਾਡੇ ਨਾਲ ਹਮੇਸ਼ਾ ਰਹਿ ਜਾਂਦੀ ਹੈ, ਫਿਰ ਚਾਹੇ ਆਪਾਂ ਕਿਸੇ ਗਰੁੱਪ ਦੇ ਵਿੱਚ ਹਿੱਸਾ ਹੋਈਏ, ਚਾਹੇ ਆਪਾਂ ਹਜ਼ਾਰਾਂ ਲੋਕਾਂ 'ਚ ਹੋਈਏ। ਪਰ ਕੀ ਤਨਹਾਈ ਗਲਤ ਆ? ਸੋ ਫਿਕਰ ਨਾ ਕਰੋ, ਅੱਜ ਦੀ ਵੀਡੀਓ 'ਚ ਆਪਾਂ ਤਨਹਾਈ ਨੂੰ ਦੂਰ ਕਰਨ ਬਾਰੇ ਗੱਲ ਕਰਾਂਗੇ ਤੇ ਕਿੱਦਾਂ ਆਪਾਂ ਇਸ ਚੀਜ਼ ਦੇ ਨਾਲ ਜੀ ਸਕਦੇ ਹਾਂ ਵਧੀਆ ਲਾਈਫ, ਉਹਦੇ ਬਾਰੇ ਗੱਲ ਕਰਾਂਗੇ। ਵੈਲ, ਤਨਹਾਈ ਕੋਈ ਬੁਰੀ ਚੀਜ਼ ਨਹੀਂ ਆ, ਇਕੱਲੇ ਰਹਿਣਾ ਕੋਈ ਬੁਰੀ ਚੀਜ਼ ਨਹੀਂ ਆ। ਸਗੋਂ ਬੰਦੇ ਨੂੰ ਹਮੇਸ਼ਾ ਆਪਦੇ ਆਪ ਨਾਲ ਕੁਝ ਸਮਾਂ ਨਾ ਇਕੱਲੇ ਬਿਤਾਉਣਾ ਚਾਹੀਦਾ। ਕੋਸ਼ਿਸ਼ ਕਰੋ ਕਿ ਆਪਦੇ ਆਪ ਨਾਲ ਦਿਨ ਚੋਂ 10 ਤੋਂ 15 ਮਿੰਟ ਤੁਸੀਂ ਜ਼ਰੂਰ ਰਹੋ, ਇਕੱਲੇ ਬੈਠੋ ਸ਼ਾਂਤ, ਬਿਨਾਂ ਕਿਸੇ ਫੋਨ ਦੇ, ਬਿਨਾਂ ਕਿਸੇ ਇਨਸਾਨ ਦੇ, ਤੇ ਸਮਝੋ ਖੁਦ ਨੂੰ ਕਿ ਤੁਸੀਂ ਅਸਲ 'ਚ ਜ਼ਿੰਦਗੀ 'ਚ ਚਾਹੁੰਦੇ ਕੀ ਹੋ। ਆਪਦੇ ਆਪ ਨੂੰ ਸਮਝੋ, ਆਪਾਂ ਨੂੰ ਆਪਦੇ ਆਪ ਨਾਲ ਬੈਠਣ ਦਾ ਸਮਾਂ ਵੀ ਚਾਹੀਦਾ। ਸੋ ਇਹ ਸੋਚਣਾ ਕਿ ਮੈਂ ਇੱਕ ਲੋਨਲੀ ਇਨਸਾਨ ਆ, ਮੈਂ ਇੱਕ ਤਨਹਾ ਇਨਸਾਨ ਆ, ਇਹ ਗਲਤ ਆ। ਤੁਸੀਂ ਤਨਹਾ ਇਨਸਾਨ ਨਹੀਂ ਹੋ, ਤੁਹਾਨੂੰ ਲੋੜ ਆ ਆਪਦੇ ਤੇ ਕੰਮ ਕਰਨ ਦੀ। ਹਮੇਸ਼ਾ 10 ਤੋਂ 15 ਮਿੰਟ ਦਿਨ ਦੇ ਜ਼ਰੂਰ ਐਸੇ ਹੋਣੇ ਚਾਹੀਦੇ ਜਿਹਦੇ ਵਿੱਚ ਸਿਰਫ ਤੁਸੀਂ ਆਪਦੇ ਆਪ ਨਾਲ ਹੋਵੋ। ਤੁਸੀਂ ਖੁਦ ਨਾਲ ਬੈਠੋ, ਖੁਦ ਨੂੰ ਸਮਝੋ ਕਿ ਤੁਸੀਂ ਜ਼ਿੰਦਗੀ 'ਚ ਚਾਹੁੰਦੇ ਕੀ ਹੋ, ਤੁਹਾਡਾ ਜ਼ਿੰਦਗੀ 'ਚ ਏਮ ਕੀ ਆ ਤੇ ਤੁਸੀਂ ਕਿੱਦਾਂ ਉਸ ਏਮ ਨੂੰ ਅਚੀਵ ਕਰ ਸਕਦੇ ਹੋ। ਉਹ 10 ਤੋਂ 15 ਮਿੰਟ ਐਸੇ ਪ੍ਰੋਡਕਟਿਵ ਹੋਣ ਕਿ ਉਹ ਸਿਰਫ ਤੁਹਾਡੇ ਬਾਰੇ ਹੋਣ, ਨਾ ਉਦੋਂ ਕੋਈ ਤੁਹਾਡੇ ਹੱਥ 'ਚ ਫੋਨ ਹੋਵੇ, ਨਾ ਤੁਹਾਡੇ ਆਸੇ-ਪਾਸੇ ਇੰਨਾ ਸ਼ੋਰ, ਲੋਕ, ਕੋਈ ਵੀ ਨਹੀਂ ਹੋਣਾ ਚਾਹੀਦਾ। ਸਿਰਫ ਤੁਸੀਂ ਤੇ ਤੁਹਾਡੀ ਸੋਚ ਤੁਹਾਡੇ ਨਾਲ ਮੈਚ ਕਰਨੀ ਚਾਹੀਦੀ। ਦੂਸਰੀ ਚੀਜ਼, ਹਮੇਸ਼ਾ ਕਿਸੇ ਨਾਲ ਗੱਲ ਕਰਨ ਦੀ ਨਾ ਹਿੰਮਤ ਰੱਖੋ। ਬਹੁਤ ਵਾਰ ਲਾਈਫ 'ਚ ਐਸਾ ਹੁੰਦਾ ਕਿ ਆਪਾਂ ਕਿਸੇ ਪ੍ਰੋਬਲਮ 'ਚੋਂ ਨਿਕਲ ਰਹੇ ਹੁੰਦੇ ਹਾਂ, ਬਟ ਲੋੜ ਹੋਣ ਦੇ ਬਾਵਜੂਦ ਵੀ ਆਪਾਂ ਕਿਸੇ ਨੂੰ ਹੈਲਪ ਲਈ ਕਹਿੰਦੇ ਨਹੀਂ। ਆਪਾਂ ਕਿਸੇ ਨਾਲ ਉਹ ਦਰਦ ਜਾਂ ਦੁੱਖ ਵੰਡਾਉਣਾ ਨਹੀਂ ਚਾਹੁੰਦੇ, ਆਪਾਂ ਡਿਸਕਸ ਨਹੀਂ ਕਰਨਾ ਚਾਹੁੰਦੇ ਫੀਲਿੰਗਸ, ਕਿਉਂਕਿ ਆਪਾਂ ਨੂੰ ਅੱਜਕੱਲ੍ਹ ਟਰਸਟ ਇਸ਼ੂਜ਼ ਆਏ ਹੋਏ ਆ। ਪਰ ਕਿਸੇ ਬੰਦੇ ਨਾਲ ਕੀਤੀ ਗੱਲ ਤੁਹਾਡਾ ਪੂਰਾ ਦਿਨ ਬਦਲ ਸਕਦੀ ਹੈ। ਸੋ ਬਜਾਏ ਇਹਦੇ ਕਿ ਆਪਾਂ ਆਪਦੀਆਂ ਸਾਰੀਆਂ ਫੀਲਿੰਗਸ, ਆਪਦੀ ਸਾਰੀ ਪ੍ਰੋਬਲਮ ਅੰਦਰੋਂ ਅੰਦਰ ਰੱਖ ਰਹੇ ਹਾਂ ਤੇ ਉਸ ਚੀਜ਼ ਨਾਲ ਸਫਰ ਕਰ ਰਹੇ ਹਾਂ, ਰਾਦਰ ਦੈਨ ਇਹ ਕਰਨ ਦੀ ਬਜਾਏ ਕੋਸ਼ਿਸ਼ ਕਰੋ ਕਿ ਕਿਸੇ ਫਰੈਂਡ ਨਾਲ, ਕਿਸੇ ਫੈਮਿਲੀ ਮੈਂਬਰ ਨਾਲ ਆਪਦੀ ਪ੍ਰੋਬਲਮ ਡਿਸਕਸ ਕਰੋ ਤੇ ਉਹ ਸ਼ੋਰਲੀ ਤੁਹਾਡਾ ਦਿਨ ਬਦਲ ਸਕਦੀ ਹੈ। ਤੇ ਇਸੇ ਤਰ੍ਹਾਂ ਤੁਹਾਡੇ ਜਿਹੜੀ ਲੋਨਲੀਨੈਸ ਤੁਸੀਂ ਫੀਲ ਕਰਦੇ ਹੋ ਨਾ, ਬਹੁਤ ਹੱਦ ਤੱਕ ਘਟ ਸਕਦੀ ਹੈ। ਤੀਸਰੀ ਤੇ ਬਹੁਤ ਇੰਪੋਰਟੈਂਟ ਚੀਜ਼, ਆਪਦੇ ਆਪ ਨੂੰ ਰੋਜ਼ ਨਾ ਇੱਕ ਨਵਾਂ ਕੰਮ ਦਿਓ। ਜਿੰਨਾ ਹੀ ਆਪਣਾ ਦਿਮਾਗ ਤੇ ਜ਼ਿੰਦਗੀ ਖਾਲੀ ਰਹਿੰਦੀ ਹੈ ਨਾ, ਓਨਾ ਵੱਧ ਆਪਾਂ ਲੋਨਲੀਨੈਸ, ਤਨਹਾਈ, ਇਹਨਾਂ ਚੀਜ਼ਾਂ ਦੇ ਨੇੜੇ ਜਾਂਦੇ।
ਉਨਾ ਹੀ ਤੁਸੀਂ ਵੱਧ ਸੋਚਦੇ ਹੋ, ਓਵਰ ਥਿੰਕਿੰਗ ਕਰਦੇ ਹੋ। ਸੋ ਕੋਸ਼ਿਸ਼ ਕਰੋ ਰੋਜ਼ ਕੁਛ ਨਾ ਕੁਛ ਨਵਾਂ ਕਰੋ। ਖਾਲੀ ਬੈਠਣ ਦੀ ਬਜਾਏ ਤੁਸੀਂ ਆਪਦੇ ਆਪ ਨੂੰ ਐਸੀ ਇੱਕ ਚੀਜ਼ 'ਚ ਇੰਗੇਜ ਕਰੋ ਜੋ ਤੁਹਾਨੂੰ ਖੁਸ਼ੀ ਦਿੰਦੀ ਹੈ। ਉਹ ਕੋਈ ਵੀ ਹੋ ਸਕਦੀ ਹੈ, whatever the skill you want, whatever the thing you like। ਕੋਈ ਹੌਬੀ, ਕੋਈ ਰਾਈਟਿੰਗ ਹੋ ਸਕਦੀ ਆ, ਜਿਮ ਜਾਓ, ਸਿੰਗਿੰਗ ਕਰ ਸਕਦੇ ਹੋ, ਡਰਾਇੰਗ ਕਰ ਸਕਦੇ ਹੋ, ਬਟ ਕੋਈ ਨਾ ਕੋਈ ਇੱਕ ਐਸੀ ਚੀਜ਼ ਜ਼ਰੂਰ ਕਰੋ। ਹਰ ਰੋਜ਼ ਤੁਹਾਡਾ ਇੱਕ ਪਰਪਸ ਹੋਣਾ ਚਾਹੀਦਾ ਤਾਂ ਕਿ ਤੁਸੀਂ ਇੰਗੇਜਡ ਰਹੋ। ਤੁਹਾਡਾ ਮਾਈਂਡ ਇੰਨਾ ਫ੍ਰੀ ਹੀ ਨਾ ਹੋਵੇ, ਤੁਹਾਡੀ ਜ਼ਿੰਦਗੀ ਇੰਨੀ ਫ੍ਰੀ ਹੀ ਨਾ ਹੋਵੇ ਕਿ ਤੁਸੀਂ ਐਸੀਆਂ ਚੀਜ਼ਾਂ ਸੋਚੋ ਕਿ ਮੈਂ ਤਾਂ ਲੋਨਲੀਨੈਸ 'ਚ ਫਸ ਗਿਆ, ਮੈਂ ਤੇ ਇਕੱਲਾ ਰਹਿ ਗਿਆ, ਮੇਰੀ ਜ਼ਿੰਦਗੀ 'ਚ ਕੁਛ ਹੈ ਨਹੀਂ। ਹਰ ਰੋਜ਼ ਆਪਾਂ ਇੱਕ ਨਵੀਂ ਚੀਜ਼ ਸਿੱਖ ਸਕਦੇ ਹਾਂ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿੰਨੇ ਸਕਿੱਲ ਬੰਦੇ 'ਚ ਹੋਣਗੇ, ਉਹ ਉਨਾ ਹੀ ਅੱਗੇ ਜਾਊਗਾ, ਉਨਾ ਹੀ ਕ੍ਰੀਏਟਿਵ ਤੇ ਪ੍ਰੋਡਕਟਿਵ ਬਣੂਗਾ। ਸੋ ਸਿੱਖਣ ਲਈ ਬਹੁਤ ਕੁਛ ਹੈ ਲਾਈਫ 'ਚ, ਆਪਾਂ ਸਾਰੀ ਜ਼ਿੰਦਗੀ ਲਰਨਿੰਗ ਕਰਦੇ ਹਾਂ। ਸੋ ਰੋਜ਼ ਤੁਹਾਡੀ ਜ਼ਿੰਦਗੀ ਦਾ ਇੱਕ ਪਰਪਸ ਐਸਾ ਜ਼ਰੂਰ ਹੋਣਾ ਚਾਹੀਦਾ ਜੋ ਤੁਸੀਂ ਹਰ ਰੋਜ਼ ਇੱਕ ਨਵੀਂ ਚੀਜ਼ ਸਿੱਖੋ, ਇੱਕ ਨਵਾਂ ਤਰੀਕਾ ਵੇ ਹੋ ਸਕਦਾ ਹੈ, ਨਵਾਂ ਸਕਿੱਲ ਹੋ ਸਕਦਾ। ਸੋ ਕੋਸ਼ਿਸ਼ ਕਰੋ ਖੁਦ ਨੂੰ ਕਿਸੇ ਨਾ ਕਿਸੇ ਐਸੀ ਚੀਜ਼ ਦੇ ਵਿੱਚ ਇੰਗੇਜ ਜ਼ਰੂਰ। ਚੌਥੀ, ਜੋ ਕਿ ਬਹੁਤ ਔਖੀ ਚੀਜ਼ ਆ ਬਹੁਤ ਲੋਕਾਂ ਲਈ, ਪਰ ਬਹੁਤ ਜ਼ਰੂਰੀ ਆ, ਮੋਬਾਈਲ ਤੋਂ ਦੂਰ ਰਹੋ। ਹਰ ਰੋਜ਼ ਆਪਾਂ ਸਕਰੋਲ ਕਰਦੇ ਹਾਂ। ਬਹੁਤ ਲੋਕ ਐਸੇ ਆ ਜੋ ਹਰ ਵਕਤ ਆਪਣੇ ਫੋਨ ਤੇ ਹੀ ਰਹਿੰਦੇ ਆ। ਸਾਰਿਆਂ ਨਾਲੋਂ ਇਕੱਲੇ ਉਹ ਲੋਕ ਆ, ਕਿਉਂਕਿ ਉਹ ਸਿਰਫ ਸੋਸ਼ਲ ਮੀਡੀਆ ਸਕਰੋਲ ਕਰ ਕਰਕੇ ਆਪਦੇ ਮਾਈਂਡ ਨੂੰ ਇੰਨਾ ਭਰਦੇ ਆ ਨਾ ਆਪਾਂ ਲੋਕ, ਓਵਰ ਥਿੰਕਿੰਗ ਉਦੋਂ ਹੀ ਵੱਧਦੀ ਆ। ਅਗਰ ਆਪਣੇ ਕੋਲ ਗੱਲ ਕਰਨ ਲਈ ਕੋਈ ਹੋਊਗਾ, ਆਪਾਂ ਨੂੰ ਫੋਨ ਦੀ ਲੋੜ ਨਹੀਂ ਪਊਗੀ। ਆਮ not saying ਕਿ ਆਪਾਂ ਦੇਖਣਾ ਨਹੀਂ ਜਾਂ ਦੇਖ ਨਹੀਂ ਸਕਦੇ, ਆਮ ਸੇਇੰਗ ਕਿ ਐਟਲੀਸਟ ਦਿਨ ਦੇ ਵਿੱਚ 1 ਘੰਟਾ ਐਸਾ ਹੋਣਾ ਚਾਹੀਦਾ ਜੋ ਵਿਦਆਊਟ ਸੈੱਲ ਫੋਨ ਹੋਵੇ, ਜਿਹਦੇ ਵਿੱਚ ਫੋਨ ਕਿਤੇ ਵੀ ਨਾ ਹੋਵੇ। ਤੁਹਾਡਾ ਉਹ ਟਾਈਮ ਆਪਦੀ ਫੈਮਿਲੀ ਮੈਂਬਰਸ, ਆਪਦੇ ਲਵਡ ਵਨਸ ਨਾਲ ਲੰਘੇ, ਕਿਉਂਕਿ ਅੱਧੇ ਤੋਂ ਵੱਧ ਪ੍ਰੋਬਲਮਸ ਇਸ ਚੀਜ਼ ਨਾਲ ਆ ਰਹੀਆਂ ਕਿ ਅੱਜ ਕੱਲ੍ਹ ਹਰ ਇਨਸਾਨ ਆਪੋ ਆਪਦੇ ਫੋਨ ਤੇ ਬਿਜ਼ੀ ਹੈ। ਆਪਾਂ ਈਵਨ ਆਪਦੀ ਫੈਮਿਲੀ 'ਚ ਬੈਠ ਕੇ ਵੀ 4-5 ਮੈਂਬਰ ਅਗਰ ਬੈਠੇ ਆ, ਚਾਰਾਂ ਦਾ ਆਪਣਾ ਆਪਣਾ ਫੋਨ ਆ, ਆਪਾਂ ਸਕਰੋਲ ਕਰ ਰਹੇ ਹੁੰਦੇ। ਆਪਾਂ ਸਿਰਫ ਬੈਠੇ ਹੁੰਦੇ ਆ, ਆਪਾਂ ਉੱਥੇ ਪ੍ਰੈਜ਼ੈਂਟ ਨਹੀਂ ਹੁੰਦੇ। ਆਪਣਾ ਮਾਈਂਡ ਹੈ ਜਿਹੜਾ ਉਹ ਸਿਰਫ ਸਕਰੋਲ ਕਰਨ ਤੇ ਲੱਗਿਆ ਹੁੰਦਾ। ਹਜ਼ਾਰਾਂ ਚੀਜ਼ਾਂ ਆਪਾਂ ਆਪਦੇ ਫੋਨ ਤੇ ਦੇਖ ਰਹੇ ਹੁੰਦੇ। ਸੋ ਸਾਰਿਆਂ ਨਾਲੋਂ ਪਹਿਲਾਂ ਤਾਂ ਮੋਬਾਈਲ ਫੋਨ ਨੂੰ ਦੂਰ ਰੱਖੋ ਐਟਲੀਸਟ 1 ਘੰਟਾ ਜ਼ਰੂਰ। ਇੱਕਦਮ ਕੋਈ ਵੀ ਚੀਜ਼ ਨਹੀਂ ਛੁੱਟਦੀ, ਘਟਦੇ ਘਟਦੇ ਹੀ ਘਟਦੀ ਆ। ਸੋ ਕੋਸ਼ਿਸ਼ ਕਰੋ 1 ਘੰਟਾ ਤੁਸੀਂ ਜੋ ਫੋਨ ਤੇ ਲਗਾਉਂਦੇ ਹੋ, ਜੋ ਆਪਾਂ ਦੁਨੀਆਦਾਰੀ 'ਚ ਕੀ ਹੋਈ ਜਾਂਦਾ ਦੇਖਦੇ ਹਾਂ, ਬਹੁਤ ਨੈਗੇਟਿਵਿਟੀ ਵੀ ਆਪਾਂ ਆਪਦੇ ਆਪ 'ਚ ਲੈ ਲੈਂਦੇ ਹਾਂ, ਕਿਉਂਕਿ ਆਪਾਂ ਨੂੰ ਲੱਗਦਾ ਮੈਂ ਤਾਂ ਬਹੁਤ ਇਕੱਲਾ, ਬਸ ਮੈਂ ਜਾ ਕੇ ਫੋਨ ਦੇਖੂੰਗਾ। ਉਹ ਅਗਰ ਤੁਸੀਂ 1 ਘੰਟਾ ਇਹ ਚੀਜ਼ ਕਰਨੀ ਬੰਦ ਕਰ ਦੋਗੇ ਤਾਂ ਆਮ ਸ਼ੋਰ ਉਹ ਘੰਟੇ 'ਚ ਤੁਸੀਂ ਕੁਝ ਹੋਰ ਪ੍ਰੋਡਕਟਿਵ ਜ਼ਰੂਰ ਕਰੋਗੇ। ਐਟਲੀਸਟ ਕਿਸੇ ਨਾਲ ਗੱਲਬਾਤ ਕਰ ਲਾਂਗੇ ਆਪਾਂ, ਐਟਲੀਸਟ ਕੋਈ ਐਕਟੀਵਿਟੀ ਕਰ ਲਾਂਗੇ, ਵਾਕ ਹੀ ਕਰ ਲਾਂਗੇ, ਹੋਰ ਕੁਛ ਨਾ ਸਹੀ। ਸੋ ਐਸਾ ਟਾਈਮ ਜ਼ਰੂਰ ਲੈ ਕੇ ਆਓ ਇੱਕ ਦਿਨ ਦੇ ਵਿੱਚ 1 ਘੰਟਾ ਜਦੋਂ ਕਿ ਤੁਸੀਂ ਆਪਣੇ ਮੋਬਾਈਲ ਫੋਨਸ ਤੋਂ ਦੂਰ ਹੋਵੋ। ਨੈਕਸਟ ਜੋ ਬਹੁਤ ਹੀ ਇੰਪੋਰਟੈਂਟ ਚੀਜ਼ ਆ, ਆਪਣੀ ਫੈਮਿਲੀ ਨਾਲ ਕੁਆਲਿਟੀ ਟਾਈਮ ਸਪੈਂਡ ਕਰੋ।
ਕਿਉਂਕਿ ਦਿਨ ਦੇ ਚਾਹੇ 10 ਮਿੰਟ ਹੀ ਚਾਹ ਪਾਣੀ ਪੀਣ ਦੇ ਬਹਾਨੇ, ਚਾਹ ਕੌਫੀ ਪੀਣ ਦੇ ਬਹਾਨੇ ਚਾਹੇ ਗੱਲਬਾਤ ਕਰੋ, ਹੱਸੋ, ਖੇਡੋ, ਆਪਦੇ ਦਿਲ ਦੀਆਂ ਗੱਲਾਂ ਸ਼ੇਅਰ ਕਰੋ। ਇਹ ਉਹ ਕੁਆਲਿਟੀ ਟਾਈਮ ਆ ਜੋ ਬਾਅਦ ਵਿੱਚ ਕਦੇ ਨਹੀਂ ਆਉਂਦਾ। ਜ਼ਿੰਦਗੀ ਬਹੁਤ ਅੱਗੇ ਨਿਕਲ ਜਾਂਦੀ ਹੈ, ਇਹ ਚੀਜ਼ਾਂ ਬਾਅਦ ਵਿੱਚ ਬਹੁਤ ਮਿਸ ਕਰਦਾ ਬੰਦਾ। ਇਹ ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਆਪਾਂ ਨੂੰ ਖੁਸ਼ੀ ਦਿੰਦੀਆਂ ਨਾ, ਜੋ ਆਪਾਂ ਹੁਣ ਰਿਅਲਾਈਜ਼ ਨਹੀਂ ਕਰ ਪਾਉਂਦੇ ਕਿਉਂਕਿ ਲਾਈਫ ਬਹੁਤ ਬਿਜ਼ੀ ਚੱਲਦੀ ਹੈ ਸਭ ਦੀ। ਪਰ ਜਿਹੜੀ ਇਹ ਚੀਜ਼ ਆ ਨਾ, ਦਿਨ ਦੇ 10 ਟਾਈਮ ਵੀ ਤੁਸੀਂ ਹੱਸ ਖੇਡ ਕੇ ਆਪਦੀ ਫੈਮਿਲੀ ਨਾਲ ਕੁਆਲਿਟੀ ਟਾਈਮ ਸਪੈਂਡ ਕਰੋਗੇ ਨਾ, ਤੁਹਾਨੂੰ ਇੱਕ ਅਲੱਗ ਲੈਵਲ ਦਾ ਸਕੂਨ ਮਿਲੂਗਾ। ਮੈਂ ਵੀ ਜਦੋਂ ਆਪਦੀ ਲਾਈਫ ਦੇ ਵਿੱਚ ਇਹ ਚੀਜ਼ ਕੀਤੀ ਨਾ, ਹੁਣ ਆ ਕੇ ਮੈਂ ਪਹਿਲੀ ਵਾਰ ਆਪਦੀ ਫੈਮਿਲੀ 'ਚ ਰਹੀ ਇੰਨੇ ਸਾਲਾਂ ਬਾਅਦ, 10-15 ਸਾਲ ਮੈਂ ਘਰ ਤੋਂ ਬਾਹਰ ਕੱਢੇ, ਮੈਨੂੰ ਉਹ ਸਕੂਨ ਹੁਣ ਮਹਿਸੂਸ ਹੁੰਦਾ ਕਿ ਕੀ ਡਿਫਰੈਂਸ ਸੀਗਾ ਮੇਰੀ ਜ਼ਿੰਦਗੀ ਦੇ ਵਿੱਚ। ਫਿਰ ਚਾਹੇ ਬਹੁਤ ਲਗਜ਼ਰੀ, ਬਹੁਤ ਜਗ੍ਹਾ ਗਏ, ਬਹੁਤ ਪੜ੍ਹੇ, ਬਹੁਤ ਕੁਛ ਕੀਤਾ ਜ਼ਿੰਦਗੀ 'ਚ, ਪਰ ਜੋ ਸਕੂਨ ਉਹ 10 ਮਿੰਟ ਦੇ ਦਿੰਦੇ ਜੋ ਆਪਾਂ ਫੈਮਿਲੀ ਨਾਲ ਬੈਠ ਕੇ ਹੱਸ ਖੇਡ ਕੇ ਗੁਜ਼ਾਰ ਲੈਂਦੇ ਆ ਨਾ, ਉਹ ਮੂਮੈਂਟਸ ਆ ਜਿਹੜੀਆਂ, ਉਹ ਆਪਦੀਆਂ ਕੈਪਚਰ ਕਰਨੀਆਂ ਸਟਾਰਟ ਕਰੋ, ਤਾਂ ਕਿ ਅੱਗੇ ਚੱਲ ਕੇ ਤੁਹਾਨੂੰ ਇਹ ਗਿਲਟ ਨਾ ਰਵੇ ਕਿ ਤੁਸੀਂ ਕਰ ਨਹੀਂ ਪਾਏ। ਤੁਸੀਂ ਸਭ ਕੁਝ ਹਾਸਿਲ ਕਰ ਲਓਗੇ, ਨੋ ਡਾਊਟ, ਆਪਾਂ ਲੋਕ ਬਹੁਤ ਕੁਝ ਕਰ ਸਕਦੇ ਹਾਂ, ਪਰ ਕੀ ਤੁਸੀਂ ਉਹ ਕੁਆਲਿਟੀ ਟਾਈਮ ਵਾਪਸ ਲੈ ਕੇ ਆ ਸਕਦੇ ਹੋ? ਨਹੀਂ। ਸੋ ਚਾਹੇ 10 ਮਿੰਟ ਹੀ ਆਪਦੀ ਫੈਮਿਲੀ ਨਾਲ ਬੈਠੋ, ਪਰ ਜ਼ਰੂਰ ਬੈਠੋ, ਤੇ ਆਮ ਸ਼ੋਰ ਕਿ ਇਹ ਤੁਹਾਡੀ ਜ਼ਿੰਦਗੀ ਨੂੰ ਜ਼ਰੂਰ ਪੋਜ਼ਿਟਿਵ ਵੇ 'ਚ ਬਦਲ ਸਕਦਾ। ਨੈਕਸਟ ਚੀਜ਼ ਜੋ ਬਹੁਤ ਇੰਪੋਰਟੈਂਟ ਹੈ, ਜੋ ਹਰ ਬੰਦੇ ਨੂੰ ਆਪਦੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਨੀ ਹੀ ਚਾਹੀਦੀ ਹੈ, ਫਿਜ਼ੀਕਲੀ ਐਕਟਿਵ ਰਹੋ। ਮੈਂ ਬਹੁਤ ਲੋਕ ਦੇਖੇ ਆ ਜੋ ਸਿਰਫ ਆਪਣੇ ਓਨੇ ਕੁ ਜ਼ੋਨ, ਓਨੇ ਕੁ ਬਾਉਂਡਰੀ ਦੇ ਵਿੱਚ ਹੀ ਬੈਠੇ ਰਹਿੰਦੇ ਆ, ਹਰ ਵਕਤ ਰੂਮ 'ਚ ਹੀ ਬੈਠੇ ਰਹਿੰਦੇ ਆ, ਉਹਨਾਂ ਦੀ ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਆ। Running, jogging, walking, whatever the way you like, ਆਪਣੀ ਲਾਈਫ ਦੇ ਵਿੱਚ ਇਹ ਜ਼ਰੂਰ ਹੋਣਾ ਚਾਹੀਦਾ। ਇਹਨਾਂ ਚੋਂ ਕੋਈ ਵੀ ਇੱਕ ਚੀਜ਼ ਤੁਹਾਡੀ ਜ਼ਿੰਦਗੀ 'ਚ ਹੋਣੀ ਚਾਹੀਦੀ ਹੈ, ਚਾਹੇ ਜਿੰਨਾ ਮਰਜ਼ੀ ਟਾਈਮ, ਪਰ ਆਪਦੀ ਬੋਡੀ ਨੂੰ ਹਿੱਲਣ ਦਾ ਟਾਈਮ ਦਿਓ। ਇਹ ਮਸ਼ੀਨ ਆ, ਇਹਨੂੰ ਮਸ਼ੀਨ ਹੀ ਨਾ ਬਣਾਈ ਰੱਖੋ, ਇਹਨੂੰ ਚਲਾਓ, ਇਹਨੂੰ ਫਿਜ਼ੀਕਲੀ ਫਿਟ ਰੱਖੋ ਖੁਦ ਨੂੰ, ਤਾਂ ਕਿ ਤੁਹਾਡੇ ਜਿਹੜੇ ਸਟ੍ਰੈਸ ਆ ਨਾ, ਉਹ ਅੱਧੇ ਤੋਂ ਵੱਧ ਰਿਡਿਊਸ ਹੋ ਜਾਣ। ਜਿੰਨਾ ਆਪਾਂ ਫਿਜ਼ੀਕਲ ਐਕਟੀਵਿਟੀ ਕਰਾਂਗੇ ਨਾ, ਆਪਣੇ ਹਾਰਮੋਨਸ ਰਿਲੀਜ਼ ਹੁੰਦੇ ਆ, ਆਪਾਂ ਪੋਜ਼ਿਟਿਵ ਰਹਿੰਦੇ ਆ, ਆਪਣੇ ਸਟ੍ਰੈਸ ਰਿਡਕਸ਼ਨ ਦੀ ਕੰਮ ਕਰਦੇ ਆ ਇਹ ਚੀਜ਼ਾਂ। ਆਪਾਂ ਫਿਜ਼ੀਕਲੀ ਫਿਟ ਰਹਿੰਦੇ ਆ, ਫਿਜ਼ੀਕਲੀ ਦੇ ਨਾਲ ਨਾਲ ਮੈਂਟਲੀ ਵੀ ਫਿਟ ਰਹਿੰਦੇ ਆ। ਤੁਸੀਂ ਨਾਰਮਲੀ ਸੋਚ ਕੇ ਦੇਖੋ, ਇੱਕ ਗੇਮ ਵੀ ਤੁਸੀਂ ਖੇਡ ਲੈਂਦੇ ਹੋ, ਤੁਸੀਂ ਐਨਰਜੈਟਿਕ ਫੀਲ ਕਰਦੇ ਹੋ, ਤੁਹਾਡੀ ਸਟਰੈਂਥ ਵੱਧਦੀ ਆ। ਸੋ ਕੋਸ਼ਿਸ਼ ਕਰੋ, ਚਾਹੇ ਰਨਿੰਗ, ਜੋਗਿੰਗ, ਜੋ ਵੀ ਤੁਸੀਂ ਕਰ ਸਕਦੇ ਹੋ, ਪਰ ਫਿਜ਼ੀਕਲੀ ਫਿਟ ਤੁਹਾਡਾ ਰਹਿਣਾ ਬਹੁਤ ਜ਼ਰੂਰੀ ਹੈ। ਤੁਹਾਡੀ ਫਿਜ਼ੀਕਲ ਐਕਸਰਸਾਈਜ਼ ਹੋਣੀ ਹੀ ਚਾਹੀਦੀ ਹੈ ਜ਼ਿੰਦਗੀ 'ਚ। ਸੋ ਕੱਲੀਆਂ ਮੈਡੀਸਨ ਲੈ ਕੇ ਤੁਸੀਂ ਖੁਦ ਨੂੰ ਠੀਕ ਨਹੀਂ ਕਰ ਸਕਦੇ। ਬਹੁਤ ਲੋਕ ਬਲੀਵ ਕਰਦੇ, ਬਸ ਮੈਂ ਮੈਡੀਸਨ ਲੈ ਰਿਹਾ, ਮੈਂ ਠੀਕ ਹੋ ਜਾਊਂਗਾ, ਮੈਨੂੰ ਸਟ੍ਰੈਸ ਆ, ਮੈਂ ਸਟ੍ਰੈਸ ਦੀ ਮੈਡੀਸਨ ਲੈ ਲਈ, ਮੈਂ ਮੂਡ ਸਟੇਬਲਾਈਜ਼ਰ ਲੈ ਲਿਆ, ਕੋਈ ਨਹੀਂ, ਇੱਕ ਗੋਲੀ ਖਾ ਲੈਣੀ ਹੈ, ਠੀਕ ਹੋ ਜਾਵਾਂਗੇ, ਟੈਨਸ਼ਨ ਸਟ੍ਰੈਸ ਭੁੱਲ ਜਾਣੀ। ਪਰ ਉਹਦੀ ਜਗ੍ਹਾ ਤੇ ਆਪਾਂ ਕ੍ਰੀਏਟਿਵ ਚੀਜ਼ਾਂ ਕਰਨੀਆਂ ਨਹੀਂ ਜ਼ਰੂਰੀ ਸਮਝਦੇ। ਕਿੱਥੇ ਆਪਾਂ 10 ਮਿੰਟ ਦੀ ਵਾਕ ਵੀ ਕਰ ਲਈ ਨਾ, ਬਾਹਰ ਨੇਚਰ ਕੋਲ ਜਾਓ, ਤੁਰੋ ਫਿਰੋ, 10 ਮਿੰਟ ਤੁਰ ਲਏ, ਤੁਹਾਡਾ ਵੈਸੇ ਹੀ ਮਾਈਂਡ ਰਿਲੈਕਸ ਹੋ ਜਾਂਦਾ। ਸੋ ਕੋਸ਼ਿਸ਼ ਕਰੋ ਆਪਦੀ ਜ਼ਿੰਦਗੀ ਦੇ ਵਿੱਚ ਫਿਜ਼ੀਕਲ ਐਕਸਰਸਾਈਜ਼ ਦਾ ਹਿੱਸਾ ਬਣਾਉਣਾ ਹੀ ਬਣਾਉਣਾ। ਨੈਕਸਟ ਚੀਜ਼, Selflove. ਆਪਾਂ ਨੂੰ ਨਾ ਆਪਦੇ ਆਪ ਨਾਲ ਥੋੜਾ ਜਿਹਾ ਈਜ਼ੀ ਰਹਿਣ ਦੀ ਲੋੜ ਆ। ਮੈਂ ਦੇਖਿਆ ਬਹੁਤ ਲੋਕ ਆਪਦੇ ਆਪ ਨਾਲ ਬਹੁਤ ਸਖਤੀ, ਬਹੁਤ ਧੱਕਾ ਕਰਦੇ ਆ। ਪਰਫੈਕਸ਼ਨ ਜ਼ਰੂਰੀ ਆ, ਬਟ ਜਦੋਂ ਪਰਫੈਕਸ਼ਨ ਆਪਣੀ ਮੈਂਟਲ ਪੀਸ ਨੂੰ ਖਰਾਬ ਕਰਨ ਲੱਗ ਜਾਂਦੀ ਹੈ ਨਾ, ਫਿਰ ਉਹ ਗਲਤ ਗੱਲ ਆ। ਜ਼ਿੰਦਗੀ ਨੂੰ ਤੁਸੀਂ ਵੀ ਹੱਕਦਾਰ ਹੋ ਖੁਸ਼ੀਆਂ ਦੇ, ਤੁਸੀਂ ਵੀ ਹੱਕਦਾਰ ਹੋ ਖੁਸ਼ ਰਹਿਣ ਦੇ, ਲਾਈਫ ਨੂੰ ਜਿਉਣ ਦੇ। ਸੋ ਲਾਈਫ ਨੂੰ ਸਿਰਫ ਲੰਘਾਓ ਨਾ, ਲਾਈਫ ਨੂੰ ਜੀਓ। ਹਰ ਇੱਕ ਮੂਮੈਂਟ ਨੂੰ ਜੀਣ ਦੀ ਕੋਸ਼ਿਸ਼ ਕਰੋ। ਇੰਨਾ ਨਾ ਫਾਸਟ ਟਰੈਕ 'ਚ ਚੱਲੋ ਕਿ ਤੁਸੀਂ ਸਿਰਫ ਭੱਜ ਹੀ ਰਹੇ ਹੋ ਬਸ ਜ਼ਿੰਦਗੀ 'ਚ। ਪੈਸਾ ਵੀ ਓਨਾ ਕੰਮ ਨਹੀਂ ਆਊਗਾ ਜੇ ਤੁਸੀਂ ਆਪਦੀ ਜ਼ਿੰਦਗੀ 'ਚ ਸਕੂਨ ਹੀ ਨਹੀਂ ਲੈ ਸਕੇ। ਸੋ Selflove ਹੈ ਨਾ ਜਿਹੜਾ, ਸਾਰਿਆਂ ਨਾਲੋਂ ਵੱਡੀ ਤਾਕਤ ਆ ਤੇ ਜਿਹੜੀ ਸਾਰਿਆਂ ਨਾਲੋਂ ਵੱਧ ਲੋਨਲੀਨੈਸ ਨੂੰ ਦੂਰ ਕਰਦੀ ਆ। ਜਦੋਂ ਤੁਸੀਂ ਇਹ ਚੀਜ਼ ਸਮਝੋਗੇ ਨਾ, ਤੁਸੀਂ ਖੁਸ਼ ਰਹਿਣਾ ਸਟਾਰਟ ਕਰ ਦੋਗੇ। ਸੋ ਕੋਸ਼ਿਸ਼ ਕਰੋ ਥੋੜਾ ਜਿਹਾ ਆਪਦੀ ਲਾਈਫ ਨੂੰ ਈਜ਼ੀ ਰੱਖੋ ਡਿਫਿਕਲਟ ਦੀ ਬਜਾਏ। ਆਪਦੇ ਆਪਣੇ ਇੰਨਾ ਸਖਤ ਹੋਣ ਦੀ ਜ਼ਰੂਰਤ ਨਹੀਂ ਹੁੰਦੀ, ਸਭ ਹੋ ਜਾਣਾ ਹੁੰਦਾ ਜ਼ਿੰਦਗੀ 'ਚ, ਸਭ ਇੱਕ ਟਾਈਮ ਪੀਰੀਅਡ ਤੇ ਆ ਕੇ ਸਭ ਸੈੱਟ ਹੋ ਜਾਂਦਾ। ਬਟ ਬਹੁਤ ਜ਼ਰੂਰੀ ਹੈ ਕਿ ਆਪਾਂ ਆਪਦਾ ਧਿਆਨ ਰੱਖਣਾ, ਆਪਦੇ ਮਾਈਂਡ ਨੂੰ ਰਿਲੈਕਸ ਰੱਖਣਾ, Selflove ਵੱਲ ਧਿਆਨ ਦੇਣਾ, ਆਪਦੇ ਆਪ ਨੂੰ ਇੰਨਾ ਈਜ਼ੀ ਰੱਖਣਾ, ਈਜ਼ੀ ਗੋਇੰਗ ਰਹੋ, ਆਪਦੇ ਆਪ ਨੂੰ ਇੰਨਾ ਡਿਫਿਕਲਟ ਨਾ ਕਰੋ। ਸੋ ਐਟ the and ਮੈਂ ਇਹੀ ਕਹੂੰਗੀ ਕਿ ਤਨਹਾਈ, ਲੋਨਲੀਨੈਸ ਕੋਈ ਗਲਤ ਚੀਜ਼ ਨਹੀਂ ਆ ਔਰ ਤੁਸੀਂ ਇਕੱਲੇ ਨਹੀਂ ਹੋ ਜੋ ਇਸ ਚੀਜ਼ ਦੇ ਵਿੱਚੋਂ ਦੀ ਲੰਘ ਰਹੇ ਹੋ। ਹਜ਼ਾਰਾਂ ਲੋਕ ਹਰ ਰੋਜ਼ ਇਸ ਚੀਜ਼ ਨਾਲ ਸਫ਼ਰ ਕਰ ਰਹੇ ਆ, ਪਰ ਇਹਨੂੰ ਠੀਕ ਕਿੱਦਾਂ ਕਰਨਾ ਇਹ ਆਪਣੇ ਆਪ ਦੇ ਹੱਥ 'ਚ ਆ। ਕੀ ਮੈਂ ਉਸੇ ਚੀਜ਼ ਦੇ ਨਾਲ ਹੀ ਜੀਣਾ, ਉੱਦਾਂ ਹੀ ਰਹਿਣਾ, ਜਾਂ ਮੈਂ ਇਹਨੂੰ ਠੀਕ ਕਰਨਾ ਚਾਹੁੰਦਾ, ਇਹ ਟੋਟਲੀ ਆਪਣੇ ਆਪ ਦੇ ਹੱਥ 'ਚ ਆ। ਆਪਦੀ ਤਨਹਾਈ ਨੂੰ ਕਿੱਦਾਂ ਦੂਰ ਕਰਨਾ, ਆਪਦੀ ਮੈਂਟਲ ਪੀਸ ਨੂੰ ਕਿੱਦਾਂ ਬਣਾ ਕੇ ਰੱਖਣਾ, ਇਹਦੇ ਲਈ ਐਫਰਟ ਆਪਾਂ ਨੂੰ ਖੁਦ ਹੀ ਲੈਣੇ ਪੈਣਗੇ। ਉਹ ਕੋਈ ਹੋਰ ਬੰਦਾ ਆਪਣੀ ਜ਼ਿੰਦਗੀ ਨੂੰ ਨਹੀਂ ਆ ਕੇ ਚੇਂਜ ਕਰੂਗਾ। ਇਹ ਆਪਾਂ ਅੱਜ ਤੋਂ ਹੀ ਸੋਚੀਏ ਕਿ ਅਗਰ ਮੈਂ ਇਸ ਚੀਜ਼ ਦੇ ਵਿੱਚ ਦੀ ਲੰਘ ਰਿਹਾ, ਅਗਰ ਮੈਨੂੰ ਇਹ ਚੀਜ਼ਾਂ ਫੀਲ ਹੋ ਰਹੀਆਂ, ਤਾਂ ਮੈਂ ਇਹਨਾਂ ਨੂੰ ਠੀਕ ਕਿੱਦਾਂ ਕਰ ਸਕਦਾ। ਸੋ I hope ਕਿ ਅੱਜ ਦੀ ਵੀਡੀਓ ਤੁਹਾਡੇ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ। ਇੱਕ ਜੋ ਜੋ ਵੀ ਗੱਲਾਂ ਮੈਂ ਬੋਲੀਆਂ, ਕੋਸ਼ਿਸ਼ ਕਰੋ ਕਿ ਇਹਨਾਂ ਨੂੰ ਇੰਪਲੀਮੈਂਟ ਜ਼ਰੂਰ ਕਰਿਓ ਆਪਦੀ ਜ਼ਿੰਦਗੀ 'ਚ। ਤੇ ਅਗਰ ਥੋੜੀ ਜਿਹੀ ਵੀ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਇਦਾਂ ਦੀਆਂ ਹੋਰ ਵੀ ਵੀਡੀਓਜ਼ ਆਪਾਂ ਤੁਹਾਡੇ ਲਈ ਲੈ ਕੇ ਆਈਏ।